ਗਰਦਨ ਦੇਖ ਲਓ ਬਾਈ ਕਿੰਨੀ ਖਾ ਲਈ ਇਹਦੀ। ਇਹ ਇੱਕ ਨਵੀਂ ਆਪਣੇ ਨਸਲ ਤਿਆਰ ਕਰੀ ਹੈ। ਰਿਜ਼ਲਟ ਤਾਂ ਵੈਸੇ ਵਧੀਆ ਹੀ ਆਉਣਾ ਇਹਨਾਂ ਦਾ, ਕਿਉਂਕਿ ਦੋਹੇ ਨਸਲਾਂ ਵਧੀਆ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ ਸੁਬਾਹ ਆਪਾਂ ਦਾਣੇ ਦੂਣੇ ਦਾ ਨਿਬੇੜ ਗਏ ਸੀਗੇ ਤੇ ਹੁਣ ਆਪਾਂ ਆਏ ਆ ਤਿੰਨ ਵਜੇ farm ਵਿੱਚ ਤੇ ਜਾਨਵਰ ਬਾਈ ਬਾਹਰ ਘੁੰਮ ਰਹੇ ਆ। ਤੇ ਬਾਹਰ ਆਪਾਂ ਨੇ ਇੱਕੋ ਡੱਬਾ ਲਾਇਆ ਹੋਇਆ ਪਾਣੀ ਵਾਲਾ ਤੇ ਪਾਣੀ ਹੋ ਗਿਆ ਸੀਗਾ ਖਤਮ ਤੇ ਆਪਾਂ ਹੁਣ ਦੁਬਾਰਾ ਪਾਉਣ ਆਏ ਆ। ਤੇ ਤਿੰਨ ਵੱਜ ਗਏ ਤੇ ਟੂਟੀ ਆ ਜਾਂਦੀ ਫਿਰ। ਤਾਜ਼ਾ ਪਾਣੀ ਆਪਾਂ ਨੇ ਬਾਈ ਭਰਤਾ ਸੀਗਾ, ਮੈਂ ਤੁਹਾਨੂੰ ਬਾਅਦ ਚ ਦਿਖਾਉਣਾ। ਤੇ ਪਹਿਲਾਂ ਆਪਾਂ ਬਾਈ ਤੁਹਾਨੂੰ ਦਿਖਾਉਣੇ ਆ ਚਕੋਰਾਂ ਦੇ ਬੱਚੇ। ਦੇਖੋ ਬਾਈ ਐਨ ਡਾਰ ਹੋ ਗਏ ਬਾਈ, ਹੁਣ ਤਾਂ ਪੂਰੇ ਘੁੰਮ ਰਹੇ ਆ। ਤੇ ਵਿੱਚੇ ਚਿੱਟੇ ਜਿਹੇ ਆ ਤੇ ਵਿੱਚੇ ਜਿਹੜਾ ਉਹਨਾਂ ਦਾ ਓਰੀਜਨਲ ਕਲਰ ਆ ਉਹ ਵੀ ਆ। ਤੇ ਇੱਕੋ ਖੂੰਜੇ 'ਚ ਦੇਖੋ ਬਾਈ ਲਾਸਟ 'ਚ ਐਨ ਖੜਾ ਉੱਪਰ, ਇਹ ਬਟੇਰ ਦਾ ਬੱਚਾ ਸੀਗਾ, ਇਹ ਵੀ ਆਪਾਂ ਨੇ ਇੱਥੇ ਹੀ ਛੱਡਤਾ। ਤੇ ਹੁਣ ਆਉਣੇ ਬਾਈ ਇੱਧਰ ਪਾਣੀ ਵੱਲ, ਤੁਹਾਨੂੰ ਦਿਖਾਉਣਾ ਸੀਗਾ। ਹੁਣ ਤਾਂ ਬਾਈ ਆਪਾਂ ਸਾਰਾ ਦਿਨ ਇਹਨਾਂ ਨੂੰ ਛੱਡ ਕੇ ਹੀ ਰੱਖੀਦਾ ਤੇ ਘੁੰਮੀ ਜਾਂਦੇ ਆ। ਤੇ ਇੱਧਰ ਦੇ ਗੁੱਲੀ ਡੰਡਾ ਆਪਾਂ ਨੇ ਸਿੱਟਿਆ ਹੋਇਆ ਤੇ ਖਾਈ ਜਾਂਦੇ ਆ। ਤੇ ਆਹ ਪਾਣੀ ਭਰਿਆ ਸੀਗਾ ਬਾਈ ਹੁਣ। ਤੇ ਸੂਬਾ ਤਾਂ ਮੈਂ ਡੱਬੇ ਵਿੱਚ ਬਾਈ ਪਾ ਗਿਆ ਸੀਗਾ, ਮਲਟੀਵਿਟਾਮਿਨ ਪਾ ਗਿਆ ਸੀਗਾ ਤੇ ਹੁਣ ਆਪਾਂ ਨੇ ਕੈਲਸ਼ੀਅਮ ਪਾਤਾ। ਤੇ ਬਾਕੀ ਜਿਹੜੇ ਅੰਦਰ ਆਟੋਮੈਟਿਕ ਡਰਿੰਕਰ ਤੇ ਉਹਨਾਂ ਵਿੱਚ ਆਪਾਂ ਮਲਟੀਵਿਟਾਮਿਨ ਪਾ ਗਏ ਸੀਗੇ ਸੁਬਾਹ। ਅੱਜ ਵੈਸੇ ਸਾਰਿਆਂ ਨੂੰ ਆਪਾਂ ਨੇ ਮਲਟੀਵਿਟਾਮਿਨ ਪਾਇਆ। ਉਸ ਦਿਨ ਮੈਂ ਤੁਹਾਨੂੰ ਦੱਸਿਆ ਸੀਗਾ ਆਪਾਂ ਨੇ ਡੀਵਾਰਮਿੰਗ ਕਰੀ ਨਹੀਂ ਇਹਨਾਂ ਦੀ, ਤੇ ਦੇਖ ਲਓ ਬਾਈ ਉਸ ਦਿਨ ਤੋਂ ਬਾਅਦ ਕਿੰਨੀ ਵਧੀਆ ਇਹਨਾਂ ਦੀ ਗਰੋਥ ਹੋ ਗਈ ਤੇ ਆਪਾਂ ਨੇ ਥੋੜ੍ਹੀ ਫੀਡ ਵੀ ਵਧਾਤੀ। ਤੇ ਮਲਟੀਵਿਟਾਮਿਨ ਤੇ ਕੈਲਸ਼ੀਅਮ ਦਾ ਬਾਈ ਫਾਇਦਾ ਬਹੁਤ ਆ। ਦੇਖ ਲਓ ਇੱਕ ਦੂਜੇ ਦੇ ਖੰਭ ਨਹੀਂ ਖਾਂਦੇ ਹੈਗੇ, ਐਨ ਬਿਲਕੁਲ ਸਾਫ਼ ਸੁਥਰੇ ਆ, ਗਰੋਥ ਵਧੀਆ ਹੁੰਦੀ ਹੈ। ਹੁਣ ਆਏ ਆ ਕਦੇ ਅੰਦਰ ਵੜ ਜਾਂਦੇ, ਕਦੇ ਬਾਹਰ, ਆਪਣੀ ਮਰਜ਼ੀ ਨਾਲ ਘੁੰਮੀ ਜਾਂਦੇ ਆ। ਤੇ ਬਲੈਕ ਆਸਟਰਾਲੋਪ ਦਾ ਬਈ ਬਾਈ ਪਾਣੀ ਭਰ ਦਈਏ। ਤੇ ਪਾਣੀ ਆਪਾਂ ਨੇ ਕੱਲ੍ਹ ਦਾ ਹੀ ਭਰਿਆ ਹੋਇਆ ਸੀਗਾ ਤੇ ਅੱਜ ਆਪਾਂ ਨੇ ਪਾਇਆ ਨਹੀਂ ਸੀਗਾ ਪਾਣੀ, ਕਿਉਂਕਿ ਪਾਣੀ ਵਿੱਚ ਆਪਾਂ ਨੇ ਮਲਟੀਵਿਟਾਮਿਨ ਪਾਇਆ ਹੋਇਆ ਸੀਗਾ। ਮੈਂ ਕਿਹਾ ਚਲੋ ਕੋਈ ਨਹੀਂ, ਅੱਜ ਆਪਾਂ ਭਰ ਦਿੰਦੇ, ਦੁਪਹਿਰ ਤੇ ਬਾਅਦ ਭਰਾਂਗੇ। ਤੇ ਇੱਕ ਬਾਈ Chuche ਜ਼ਖਮੀ ਹੋਇਆ ਉੱਧਰ, ਇਹ ਨਾ ਦੂਜਿਆਂ ਪਾਸੇ ਵੜ ਗਿਆ ਸੀਗਾ ਉੱਧਰ ਜਾ ਕੇ ਡਬਲ ਐਫ ਜੀ ਕਿਨੀ, ਤੇ ਥੋੜ੍ਹਾ ਜਿਹਾ ਨਾ ਇਹ ਸੱਟ ਲੱਗੀ ਹੋਈ ਆ। ਤੇ ਇਹਨੂੰ ਦੇਖਦਾ ਮੈਂ ਜਾਂ ਤਾਂ ਫਿਰ ਅਲੱਗ ਛੱਡਦਾ ਅੰਦਰ ਵੀ ਠੀਕ ਹੋ ਜਾਊਗਾ ਜ਼ਖਮ। ਆਇਆ ਨਾ ਫਿਰ ਇੱਧਰ ਜਿਹੜੇ ਦੂਜੇ ਜਾਨਵਰ ਆ ਇਹ ਠੁੰਗਾ ਮਾਰੀ ਜਾਂਦੇ ਆ, ਜ਼ਖਮ ਫੇਰ ਸੁੱਕਦਾ ਨਹੀਂ ਹੈਗਾ। ਤੇ ਤੁਹਾਨੂੰ ਮੈਂ ਦੱਸਦਾ ਵੀ ਗਿਆ ਵੀ ਕਿੱਥੇ ਨੂੰ, ਤਾਂ ਇਹ ਜਾਲੀ ਪਹਿਲਾਂ ਢਿੱਲੀ ਹੋ ਗਈ ਸੀਗੀ ਬਾਈ ਤੇ ਇੱਥੇ ਨੂੰ ਫਿਰ ਚਲੇ ਗਿਆ ਸੀਗਾ, ਇਹ ਫਟ ਗਈ ਸੀਗੀ ਉੱਥੇ ਤੇ ਹੁਣ ਤਾਂ ਮੈਂ ਠੀਕ ਕਰਤੀ। ਤੇ ਇੱਥੇ ਨੂੰ ਫਿਰ ਬਾਈ ਦੂਜੇ ਪਾਸੇ ਚਲੇ ਗਿਆ ਸੀਗਾ ਤੇ ਉਹਨਾਂ ਨੇ ਫਿਰ ਠੁੰਗਾ ਠਾਂਗਾ ਮਾਰ ਕੇ ਇਹਨੂੰ ਜ਼ਖਮ ਕਰਤੇ। ਕੋਈ ਨਹੀਂ ਤਾਂ ਮੈਂ ਇਲਾਜ ਕਰਦਾ। ਤੇ ਬਾਕੀ ਹੁਣ ਪਹਿਲਾਂ ਪਾਣੀ ਪਾ ਦੇਵਾਂ ਇਹਨਾਂ ਦਾ। ਗਰਦਨ ਦੇਖ ਲਓ ਬਾਈ ਕਿੰਨੀ ਖਾ ਲਈ ਇਹਦੀ। ਇਹਨੂੰ ਹੁਣ ਲੱਗੇ ਕਰਦਾ ਮੈਂ। ਚਲੋ।
ਤੇ ਇਹਨੂੰ ਬਾਈ ਇੱਥੇ ਹੀ ਛੱਡ ਦਿੰਦੇ ਹਾਂ ਸਟੋਰ ਵਿੱਚ, ਤੇ ਇੱਥੇ ਘੁੰਮੀ ਜਾਊਗਾ। ਜਦੋਂ ਆਪਾਂ ਸ਼ਾਮ ਨੂੰ ਹੁਣ ਦਾਣਾ ਪਾਉਂਗੇ ਤੇ ਪਾਣੀ ਵੀ ਰੱਖ ਦਾਂਗੇ, ਉਦੋਂ ਹੀ ਫਿਰ ਇਹਨੂੰ ਦਾਣਾ ਪਾ ਦਾਂਗੇ। ਇੱਕ ਦੋ ਦਿਨ ਰਹੂਗਾ ਤਾਂ ਸਹੀ ਹੋ ਜਾਊਗਾ। ਇੱਧਰ ਬਟੇਰਾਂ ਦੇ ਬਾਈ ਸਾਰੇ ਓਕੇ ਆ, ਤੇ ਇੱਕ ਚਿੱਟਾ ਰੰਗ ਦੇਖ ਲਓ ਕਿੰਨਾ ਵਧੀਆ ਲੱਗਦਾ। ਤੇ ਇੱਕ ਆਹ ਬਸ ਲੰਗੜਾ ਜਿਹੜਾ ਤੁਹਾਨੂੰ ਦੱਸਿਆ ਸੀਗਾ ਪਹਿਲਾਂ ਵੀਡੀਓ ਵਿੱਚ, ਤੇ ਬਾਕੀ ਸਾਰੇ ਓਕੇ ਆ। ਤੇ ਪਾਣੀ ਆਪਾਂ ਨੇ ਇਹਨਾਂ ਨੂੰ ਪਾਇਆ ਹੋਇਆ। ਤੇ ਕੱਲ੍ਹ ਨੂੰ ਕਰਾਂਗੇ ਬਾਈ ਮਸ਼ੀਨ ਦੀ ਸਫਾਈ, ਤੇ ਚਕੋਰਾਂ ਜਿਹੜੇ ਆਂਡੇ ਨਹੀਂ ਸੀ ਨਿਕਲੇ ਬੱਚੇ ਉਹਨਾਂ ਉਹਨਾਂ ਨੂੰ ਆਪਾਂ ਕੱਢ ਕੇ ਸੁੱਟ ਦਾਂਗੇ ਆਂਡਿਆਂ ਨੂੰ। ਲਓ ਵੀ ਦੋਸਤੋ, ਪਾਤਾ ਪਾਣੀ। ਬਾਈ ਜਿਹੜੇ ਆ ਇਹ ਬਲੈਕ ਐਸਟਰਲੋਪ ਆ ਨਾ ਆਪਣੇ ਕੋਲ, ਇਹ ਜਿਹੜੇ ਜਿਹੜੇ ਆਪਾਂ ਨੇ ਬੱਚੇ ਕਢਵਾਏ ਆ, ਇਹ ਜਿਹੜੇ ਮੇ ਮੇਲ ਸੀਗੇ ਉਹ ਪਿਓਰ ਬਲੈਕ ਐਸਟਰਲੋਪ ਸੀਗੇ, ਜਿਹੜੇ ਫੀਮੇਲ ਸੀਗੀਆਂ ਉਹ ਸੀਗੀਆਂ ਬੀ ਵੀ ਤਿੰਨ ਸੌ ਅੱਸੀ। ਉਹਨਾਂ ਦੀ ਆਪਾਂ ਨੇ ਇਹ breed ਤਿਆਰ ਕਰਵਾਈ ਆ। ਤਾਂ ਹੀ ਇਹਨਾਂ ਵਿੱਚ ਬਾਈ ਦੇਖ ਲਓ ਵਿੱਚ ਵਿੱਚ ਨਾ ਚਿੱਟੇ ਖੰਭ ਆ ਕਿਤੇ ਕਿਤੇ, ਜਿੱਤੇ ਇਹਨਾਂ ਛਾਤੀ ਜਿਹੇ ਪਰ ਚਿੱਟੇ ਚਿੱਟੇ ਖੰਭ ਆ। ਇਹ ਇਹ ਇੱਕ ਨਵੀਂ ਆਪਾਂ ਨੇ ਨਸਲ ਤਿਆਰ ਕਰੀ ਆ। ਆਪਾਂ ਤਾਂ ਚਲੋ ਬਲੈਕ ਐਸਟਰਲੋਪ ਕਹਿ ਦਿੰਦੇ ਆ। ਤੇ ਹੁਣ ਦੇਖਦੇ ਆ ਬਾਈ ਇਹਨਾਂ ਦਾ ਕੀ ਰਿਜ਼ਲਟ ਆਉਂਦਾ ਅੰਡਿਆਂ ਦਾ। ਤੇ ਦੋਹੇ ਵਧੀਆ breed, ਟੌਪ ਦੇ ਬਰੀਡਾਂ ਦੇ ਹਨਾ ਬੱਚੇ ਆ ਇਹ। ਚਲੋ ਤਾਂ ਹੀ ਮੈਂ ਰੱਖਿਆ ਇਹ, ਮੈਂ ਕਿਹਾ ਨਾਲੇ ਰਿਜ਼ਲਟ ਪਤਾ ਲੱਗ ਜਾਊਗਾ ਅੰਡਿਆਂ ਦਾ ਵੀ ਕਿਵੇਂ ਦਾ ਰਿਜ਼ਲਟ ਆਉਂਦਾ। ਰਿਜ਼ਲਟ ਤਾਂ ਵੈਸੇ ਵਧੀਆ ਹੀ ਆਉਣਾ ਇਹਨਾਂ ਦਾ, ਕਿਉਂਕਿ ਦੋਹੇ ਨਸਲਾਂ ਵਧੀਆ। ਬਾਈ ਜਦੋਂ ਨਾ ਆਪਾਂ ਜਾਨਵਰਾਂ ਨੂੰ ਬਾਹਰ ਖੁੱਲ੍ਹੇ ਛੱਡ ਦਿੰਦੇ ਆ ਤੇ ਅੰਦਰ ਤੇ ਬਾਈ ਸਮੈਲ ਬਿਲਕੁਲ ਹਟ ਜਾਂਦੀ ਆ, ਕਿਉਂਕਿ ਹਵਾ ਜੀ ਲੱਗ ਜਾਂਦੀ ਆ, ਜਿਹੜੀ ਅੰਦਰ ਬਿੱਠ ਪਈ ਹੁੰਦੀ ਨਾ ਸੁੱਕ ਜਾਂਦੀ ਆ, ਤੇ ਨਾ ਹੀ ਬਾਈ ਗਿੱਲਾ ਹੁੰਦਾ। ਹੁਣ ਦੇਖ ਲਓ ਮੈਂ ਇੱਥੇ ਖੜਾ, ਬਿਲਕੁਲ ਵੀ ਸਮੈਲ ਨਹੀਂ ਆ ਰਹੀ। ਤੇ ਇੱਕ ਆਪਣੇ ਕੋਲ ਬਾਈ ਆਹ ਦੇਖੋ ਗਾਦਨ ਗੱਡੀ ਘੁੰਮ ਰਹੀ ਆ। ਤੇ ਬਾਕੀ ਹੁਣ ਦੋਸਤੋ ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਬਾਈ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।